ਜੁਗੋ ਜੁਗ ਅਟਲ, ਚਵਰ ਛਤਰ ਤਖਤ ਦੇ ਮਾਲਕ, ਕਲਯੁਗ ਕੀ ਓਟ ਸਾਰੀ ਦੁਨੀਆ ਦੇ ਸਾਂਝੇ ਰਹਿਬਰ, ਧੰਨ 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 ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਔਰ ਪਵਿੱਤਰ ਚਰਨਾਂ ਕਮਲਾਂ ਦੀਆਂ ਹਾਜ਼ਰੀਆਂ ਭਰ ਰਹੇ ਸਤਸੰਗੀ ਜਨੋ, ਆਪ ਬੜੇ ਵੱਡੇ ਭਾਗਾਂ ਵਾਲੇ ਹੋ। ਅੰਮ੍ਰਿਤ ਵੇਲੇ ਤੋਂ ਸਤਿਗੁਰਾਂ ਦੇ ਪਾਵਨ ਪਵਿੱਤਰ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ ਹੋ। ਗੁਰੂ ਸਾਹਿਬਾਂ ਨੇ ਬੜੀਆਂ ਮਹਾਨ ਬਖਸ਼ਿਸ਼ਾਂ ਕੀਤੀਆਂ, ਦਿਆਲਤਾ ਕੀਤੀ ਹੈ, ਕਿਰਪਾਲਤਾ ਕੀਤੀ ਹੈ ਸਤਿਗੁਰੂ ਜੀ ਨੇ। ਸਾਨੂੰ ਔਰ ਤੁਹਾਨੂੰ ਸਤਸੰਗਤ ਦਾ ਸੁਭਾਗ ਸਮਾਂ ਬਖਸ਼ਿਆ ਹੈ। ਸੁਰਤੀਆਂ ਬਿਰਤੀਆਂ ਇਕਾਗਰ ਕਰੀਏ, ਥੋੜ੍ਹੇ ਸਮੇਂ ਦੇ ਵਿੱਚ ਬਹੁਤਾ ਲਾਹਾ ਤਾਂ ਹੀ ਹੈ ਜੇ ਸੁਰਤੀ ਇਕਾਗਰ ਹੋਵੇ। ਔਰ ਜੇ ਸੁਰਤੀ ਇਕਾਗਰ ਨਹੀਂ ਹੈ, ਫਿਰ ਸਮਾਂ ਜਿੰਨਾ ਮਰਜ਼ੀ ਸੰਗਤ 'ਚ ਬੈਠੇ ਰਹੀਏ, ਜੋ ਮਰਜ਼ੀ ਕਾਰਜ ਕਰੀ ਜਾਈਏ, ਸਾਧ ਸੰਗਤ ਜੀ, ਫਿਰ ਉਹ ਸਫਲ ਨਹੀਂ ਹੋ ਸਕਦਾ। ਇਸ ਕਰਕੇ ਚਿੱਤ ਦੀ ਇਕਾਗਰਤਾ, ਮਨ ਦੀ ਸ਼ੁੱਧਤਾ, ਮਨ ਦੀ ਨਿਰਮਲਤਾਈ ਅਤੀ ਜ਼ਰੂਰੀ ਹੈ। ਸੋ ਆਓ, ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਬੜੀਆਂ ਬਖਸ਼ਿਸ਼ਾਂ ਕੀਤੀਆਂ ਨੇ। ਮਹਾਨ ਪਰਉਪਕਾਰ, ਮਹਾਨ ਖਜ਼ਾਨਾ ਗੁਰਬਾਣੀ ਦਾ ਸਾਨੂੰ ਬਖਸ਼ਿਸ਼ ਕੀਤਾ। ਪਿਓ ਦਾਦੇ ਕਾ ਖੋਲ੍ਹ ਡਿਠਾ ਖਜ਼ਾਨਾ, ਤਉ ਮੇਰਾ ਮਨ ਭਇਆ ਨਿਧਾਨਾ। ਸਾਡੇ ਪਿਓ ਦਾਦੇ ਧੰਨ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਨੇ ਸਾਨੂੰ ਇਹ ਖਜ਼ਾਨਾ ਬਖਸ਼ਿਆ ਹੈ। ਜਦੋਂ ਕੋਈ ਆਪਣੇ ਪਿਓ ਦਾਦੇ ਦਾ ਖਜ਼ਾਨਾ ਖੋਲ੍ਹ ਕੇ ਵੇਖਦਾ ਹੈ, ਉਹ ਖਜ਼ਾਨੇ ਦੇ ਅੰਦਰ ਸਾਧ ਸੰਗਤ ਜੀ ਬੜੀਆਂ ਮੋਹਰਾਂ, ਬੜੀ ਮਾਇਆ, ਬੜਾ ਸਭ ਕੁਝ ਜਦੋਂ ਲੱਭ ਜਾਂਦਾ ਹੈ ਤੇ ਪੁੱਤ ਪੋਤਰੇ ਬੜਾ ਖੁਸ਼ ਹੁੰਦੇ ਨੇ। ਪਰ ਜੇਕਰ ਉਹ ਆਪਣੇ ਪਿਤਾ ਦੇ ਦਾਦੇ ਦੇ ਖਜ਼ਾਨੇ ਨੂੰ ਫਰੋਲਣ ਨਾ, ਤੇ ਲੋਕਾਂ ਕੋਲੋਂ ਕਿਤੇ ਉਸ ਗੁਆਂਢੀ ਤੋਂ ਮੰਗ ਲਿਆ, ਕਿਤੇ ਉਹ ਤੋਂ ਮੰਗ ਲਿਆ, ਤੇ ਘਰ ਦੇ ਵਿੱਚ ਖਜ਼ਾਨਾ ਪਿਆ ਹੈ, ਤੇ ਸਾਧ ਸੰਗਤ ਜੀ ਮੰਗਦੇ ਇੱਧਰ ਉੱਧਰ ਤੋਂ ਫਿਰਦੇ ਨੇ। ਤੇ ਗੁਰਮੁਖ ਪਿਆਰਿਓ, ਜਦੋਂ ਉਹ ਖਜ਼ਾਨੇ ਨੂੰ ਵੇਖਦੇ ਆ ਜਾਂ ਉਹਨੂੰ ਪਤਾ ਲੱਗਦਾ ਹੈ, ਤਾਂ ਉਹ ਬੜਾ ਫਿਰ ਪਛਤਾਵਾ ਕਰਦੇ ਨੇ ਵੀ ਅਸੀਂ ਐਵੇਂ ਹੀ ਗੁਆਂਢੀਆਂ ਦੇ ਮੰਗਦੇ ਰਹੇ, ਸਾਡੇ ਤਾਂ ਘਰ 'ਚ ਖਜ਼ਾਨਾ ਸੀ। ਤੇ ਜਾਂ ਉਹਨਾਂ ਨੂੰ ਜੇ ਨਾ ਪਤਾ ਲੱਗਿਆ ਅਗਿਆਨਤਾ ਕਰਕੇ, ਤਾਂ ਫਿਰ ਕਿਸੇ ਨੇ ਦੱਸਣਾ ਜਦੋਂ, ਉਹਨੇ ਕਹਿਣਾ ਤੁਸੀਂ ਬਿਲਕੁਲ ਮੂਰਖ ਹੋ, ਆਪਣੇ ਘਰ ਦਾ ਖਜ਼ਾਨਾ ਛੱਡ ਕੇ ਹੋਰ ਕਿਤੇ ਝੋਲੀਆਂ ਅੱਡੀ ਜਾਂਦੇ ਹੋ।
ਸੋ ਉਹਨਾਂ ਕਹਿਣਾ ਵੀ ਤੁਸੀਂ ਮੂਰਖ ਹੋ। ਗੁਰਮੁਖ ਪਿਆਰੇ, ਹੁਣ ਘਰ ਦੇ ਵਿੱਚ ਗੁਰਬਾਣੀ ਦਾ ਖਜ਼ਾਨਾ ਹੈ, ਗਿਆਨ ਹੈ, ਬੜਾ ਵੱਡਾ ਭੰਡਾਰ ਆ, ਦਾਤਾਂ ਦੇ ਮਾਲਕ ਨੇ। ਤੇ ਗੁਰਮੁਖ ਪਿਆਰੇ ਗੁਰੂ ਕਾ ਸਿੱਖ ਇਹਨਾਂ ਨੂੰ ਛੱਡ ਕੇ ਜੇ ਕਿਤੇ ਹੋਰ ਤੁਰਿਆ ਫਿਰਦਾ ਮੜੀਆਂ ਮਸਾਣੀਆਂ ਕਬਰਾਂ ਤੇ, ਗੁਰਮੁਖ ਪਿਆਰਿਓ, ਤਾਂ ਜਦੋਂ ਪਤਾ ਲੱਗਦਾ ਵੀ ਇਹ ਸਿੱਖ ਹੈ, ਇਹਨਾਂ ਦੇ ਪਿਓ ਦਾਦੇ ਦਾ ਐਡਾ ਵੱਡਾ ਖਜ਼ਾਨਾ ਗੁਰਬਾਣੀ ਗਿਆਨ, ਸਾਧ ਸੰਗਤ ਜੀ ਦਾਤਾਂ ਦੇ ਮਾਲਕ ਨੇ। ਊਹਾ ਤਉ ਜਾਈਐ ਜੋ ਈਹਾ ਨਾ ਹੋਏ। ਕਹਿੰਦੇ ਗੁਆਂਢੀ ਦੇ ਤਾਂ ਤਾਂ ਮੰਗਣ ਜਾਓ ਜੇ ਘਰ ਵਿੱਚ ਕੋਈ ਵਸਤੂ ਨਾ ਹੋਵੇ। ਇਸ ਕਰਕੇ ਗੁਰਮੁਖ ਪਿਆਰਿਓ, ਰਹੋ ਵਿਚਾਰ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਬੜਾ ਵੱਡਾ ਖਜ਼ਾਨਾ ਗੁਰਬਾਣੀ ਦਾ ਸਾਨੂੰ ਬਖਸ਼ਿਆ, ਪਰ ਖੋਲ੍ਹ ਕੇ ਵੇਖੀਏ, ਗੁਰਬਾਣੀ ਦੇ ਅਰਥਾਂ ਨੂੰ ਖੋਲ੍ਹੋ, ਗੁਰਬਾਣੀ ਨੂੰ ਪੜ੍ਹੋ, ਫਿਰ ਗੱਲ ਬਣਨੀ ਹੈ ਨਾ। ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤੋ ਮੇਰਾ ਮਨ ਭਇਆ ਨਿਧਾਨਾ। ਮੇਰਾ ਮਨ ਫਿਰ ਬੜਾ ਖੁਸ਼ ਹੋ ਗਿਆ, ਨਿਹਾਲ ਹੋ ਗਿਆ। ਮੇਰੇ ਮਨ ਦੇ ਅੰਦਰ ਉਹ ਰਤਨ ਜਵਾਹਰ ਆਦਿਕ ਜਿਹੜੇ ਐਸੇ ਕੀਮਤੀ ਬਚਨ ਆ ਗੁਰਾਂ ਦੇ, ਉਹ ਵਸ ਗਏ। ਫਿਰ ਮੇਰਾ ਮਨ ਵੀ ਨਿਧਾਨਾ ਖਜ਼ਾਨਾ ਬਣ ਗਿਆ ਗੁਣਾਂ ਦਾ ਫਿਰ। ਇਸ ਕਰਕੇ ਸਾਧ ਸੰਗਤ ਜੀ, ਆਪਾਂ ਪੜ੍ਹਦੇ ਹੁੰਦੇ ਨਾ ਜੀ, ਪਿਓ ਦਾਦੇ ਦਾ ਖਜ਼ਾਨਾ ਖੋਲ ਵੇਖਿਆ, ਰਤਨਾਂ ਦੇ ਨਾਲ ਭਰਿਆ। ਪਿਓ ਦਾਦੇ ਦਾ ਖਜ਼ਾਨਾ ਖੋਲ ਵੇਖਿਆ, ਰਤਨਾਂ ਦੇ ਨਾਲ ਭਰਿਆ। ਪਿਓ ਦਾਦੇ ਦਾ ਖਜ਼ਾਨਾ ਖੋਲ, ਬੋਲੋ ਬੋਲੋ, ਰਤਨਾਂ ਦੇ ਨਾਲ ਭਰਿਆ। ਪਿਓ ਦਾਦੇ ਦਾ ਖਜ਼ਾਨਾ ਖੋਲ ਵੇਖਿਆ, ਰਤਨਾਂ ਦੇ ਨਾਲ ਭਰਿਆ। ਸੋ ਇਹ ਰਤਨ ਜਵਾਹਰ ਆਦਿਕ ਐਸੇ ਬੇਸ਼ੁਮਾਰ ਬੇਅੰਤ ਗੁਰਾਂ ਦੇ ਪਾਵਨ ਬਚਨ ਹੈ। ਜਦੋਂ ਅਸੀਂ ਇਹਨਾਂ ਨੂੰ ਖੋਲਾਂਗੇ ਫੇਰ ਕਿਰਪਾ ਹੋਣੀ। ਆਓ ਇਕਾਗਰਤਾ ਬਖਸ਼ੋ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੈਤਸਰੀ ਦੇ ਵਾਰ ਦੇ ਸ਼ਲੋਕ ਦੇ ਅੰਦਰ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਬਖਸ਼ਿਸ਼ਾਂ ਕਰ ਰਹੇ ਨੇ। ਸੁਰਤ ਰੂਪੀ ਝੋਲੀ ਵਿੱਚ ਇਹਨਾਂ ਬਖਸ਼ਿਸ਼ਾਂ ਨੂੰ ਪਾਉਣ ਦੀ ਕੋਸ਼ਿਸ਼ ਕਰੋ। ਸਤਿਗੁਰੂ ਜੀ ਬਚਨ ਕਰਦੇ, ਸ਼ਲੋਕ ਦਇਆ ਕਰਨੰ ਦੁਖ ਹਰਣੰ ਉਚਰਣੰ ਨਾਮ ਕੀਰਤਨ ਹੈ। ਗਰੀਬ ਨਵਾਜ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਆ ਕਿ ਉਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦਇਆ ਦਾ ਖਜ਼ਾਨਾ ਹੈ।
ਹਰ ਇੱਕ ਤੇ ਉਹ ਦਇਆ ਕਰਦਾ, ਦਇਆ ਕਰਕੇ ਤੇ ਹਰ ਇੱਕ ਦੇ ਦੁੱਖ ਜਿਹੜੇ ਆ ਉਹਨਾਂ ਨੂੰ ਹਰ ਲੈਂਦਾ, ਵਿਨਾਸ਼ ਕਰ ਲੈਂਦਾ। ਦਇਆ ਕਰਨੰ, ਦਇਆ ਧਰਮ ਕਾ ਮੂਲ ਹੈ। ਤੁਲਸੀਦਾਸ ਜੀ ਕਹਿੰਦੇ ਜਿਹੜੀ ਦਇਆ ਨਾ, ਇਹ ਧਰਮ ਦਾ ਮੁੱਢ ਹੈ, ਧਰਮ ਦੀ ਮਾਂ ਹੈ। ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਧੌਲ ਧਰਮ ਦਇਆ ਕਾ ਪੂਤ, ਧੌਲ ਧਰਮ ਦਇਆ ਕਾ ਪੂਤ। ਕਹਿੰਦੇ ਦਇਆ ਦਾ ਪੁੱਤਰ ਹੈ ਜਿਹੜਾ ਧਰਮ ਹੈ। ਜੇ ਮਾਂ ਨਾ ਹੋਵੇ ਪੁੱਤਰ ਕਿਵੇਂ ਪੈਦਾ ਹੋ ਜੂ? ਜੇ ਸਾਡੇ ਅੰਦਰ ਦਇਆ ਨਹੀਂ ਤੇ ਅਸੀਂ ਧਰਮੀ ਕਿਵੇਂ ਹੋ ਗਏ? ਆਖੋ ਸਤਨਾਮ। ਇਸ ਕਰਕੇ ਦਇਆ ਮਾਂ ਹੁੰਦੀ ਹੈ ਧਰਮ ਦੀ। ਕਵੀ ਲੋਕਾਂ ਨੇ ਵੀ ਕਹਿ ਦਿੱਤਾ ਦਇਆ ਧਰਮ ਕਾ ਮੂਲ ਹੈ, ਮੁੱਢ ਹੈ। ਗੁਰੂ ਨਾਨਕ ਸਾਹਿਬ ਦੇ ਨਾਲ ਜਦੋਂ ਇਹ ਸਿੱਧਾਂ ਦੀ ਚਰਚਾ ਹੋ ਰਹੀ ਸੀ ਨਾ, ਤਾਂ ਇਹ ਸਿੱਧਾਂ ਨੇ ਸਵਾਲ ਕੀਤਾ ਸੀ ਸਤਿਗੁਰਾਂ ਨੂੰ। ਪਹਿਲੋਂ ਮਹਾਰਾਜ ਪੁੱਛਦੇ ਨੇ, ਕਹਿੰਦੇ ਬੜੀ ਤੁਹਾਡੀ ਸ਼ਕਤੀ ਹੈ, ਬੜੀਆਂ ਕਰਾਮਾਤਾਂ ਕਰਦੇ ਹੋ, ਦੱਸੋ ਖਾਂ ਬਈ ਆਹ ਧਰਤੀ ਕਾਹਦੇ ਖਲੋਤੀ ਹੈ? ਕਹਿੰਦੇ ਸੱਚੇ ਪਾਤਸ਼ਾਹ, ਇਹ ਧਰਤੀ ਇੱਕ ਧੌਲੇ ਬਲਦ ਤੇ ਖਲੋਤੀ ਹੈ। ਕਹਿੰਦੇ ਬਈ ਧਰਤੀ ਬੜੀ ਭਾਰੀ ਹੈ, ਧੌਲਾ ਬਲਦ ਇਹਨੂੰ ਕਿਵੇਂ ਚੁੱਕ ਲੈਂਦਾ? ਕਹਿੰਦੇ ਆ ਵੇਖੋ ਭੁਚਾਲ ਨਹੀਂ ਆਉਂਦੇ। ਕਹਿੰਦੇ ਉਹਨੇ ਆਪਣੇ ਇੱਕ ਸਿੰਗ ਤੇ ਚੁੱਕੀ ਹੈ ਧਰਤੀ। ਜਦੋਂ ਉਹ ਸਿੰਗ ਥੱਕ ਜਾਂਦਾ, ਫਿਰ ਜਦੋਂ ਦੂਜੇ ਸਿੰਗ ਤੇ ਧਰਦਾ ਨਾ ਬਲਦ, ਉਦੋਂ ਫਿਰ ਇੱਦਾਂ ਭੁਚਾਲ ਆਉਂਦੇ ਨੇ, ਧਰਤੀ ਹੱਲਦੀ ਹੈ। ਕਹਿੰਦੇ ਤਾਂ ਹੀ ਭੁਚਾਲ ਮੰਨਿਆ ਜਾਂਦਾ। ਸਿੱਧਾਂ ਦਾ ਇਹ ਆਖਣਾ ਸੀ। ਮਹਾਰਾਜ ਕਹਿੰਦੇ ਭਾਈ ਫਿਰ ਜੇ ਧਰਤੀ ਉਸ ਬਲਦ ਤੇ ਖਲੋਤੀ ਹੈ ਤੇ ਉਹ ਬਲਦ ਕਾਹਦੇ ਖਲੋਤਾ? ਕਹਿੰਦੇ ਉਹਦੇ ਥੱਲੇ ਇੱਕ ਹੋਰ ਧਰਤੀ ਹੈ। ਅੱਛਾ, ਕਹਿੰਦੇ ਉਹ ਧਰਤੀ ਕਾਹਦੇ ਖਲੋਤੀ ਹੈ? ਕਹਿੰਦੇ ਜੀ ਉਹਦੇ ਥੱਲੇ ਇੱਕ ਹੋਰ ਬਲਦ ਖਲੋਤਾ ਹੈ। ਮਹਾਰਾਜ ਕਹਿੰਦੇ ਇਦਾਂ ਕਰਦਿਆਂ ਕਰਦਿਆਂ ਤੁਸੀਂ ਸਮਾਂ ਬਿਤਾ ਦੇਣਾ ਹੈ, ਪਰ ਧੁਰਾ ਦੱਸੋ ਕੀ ਹੈ, ਮੁੱਢ ਦੱਸੋ ਕੀ ਹੈ। ਫਿਰ ਉਹਨਾਂ ਹੱਥ ਜੋੜ ਦਿੱਤੇ ਸੀ, ਕਹਿੰਦੇ ਸੱਚੇ ਪਾਤਸ਼ਾਹ ਆਪ ਹੀ ਕਿਰਪਾਲਤਾ ਕਰੋ, ਕਿਰਪਾ ਕਰੋ। ਫਿਰ ਸਤਿਗੁਰਾਂ ਨੇ ਉੱਥੇ ਕਿਹਾ ਸੀ ਧੌਲ ਧਰਮ ਦਇਆ ਕਾ ਪੂਤ। ਕਹਿੰਦੇ ਜੇ ਇਹ ਧਰਤੀ ਨੂੰ ਕੋਈ ਥੰਮਲੇ ਲੱਗੇ ਨੇ, ਧਰਤੀ ਕਿਸੇ ਦੇ ਸਹਾਰੇ ਖਲੋਤੀ ਹੈ, ਤੇ ਸਾਧ ਸੰਗਤ ਜੀ ਉਹ ਵਾਹਿਗੁਰੂ ਦਾ ਨਾਮ ਹੈ। ਜੇ ਇੱਥੇ ਨਾਮੀ ਪੁਰਸ਼ ਰਹਿੰਦੇ ਨੇ, ਜੇ ਦਇਆਵਾਨ ਲੋਕ ਰਹਿੰਦੇ ਨੇ, ਤੇ ਫਿਰ ਉਸ ਚੀਜ਼ ਤੇ ਧਰਤੀ ਖਲੋਤੀ ਹੈ ਦਇਆ ਤੇ। ਧੌਲ ਧਰਮ ਧੌਲਾ ਬਲਦ, ਉਹ ਧੌਲਾ ਬਲਦ ਕਹਿ ਰਹੇ ਸੀ ਨਾ ਮਹਾਰਾਜ, ਕਹਿੰਦੇ ਧੌਲਾ ਬਲਦ ਕੀ ਹੈ? ਧਰਮ ਹੈ। ਤੇ ਸਾਧ ਸੰਗਤ ਜੀ ਧਰਮ ਤਾਂ ਹੀ ਹੈ ਜੇ ਸਾਡੇ ਅੰਦਰ ਦਇਆ ਹੈ।
ਵੇਖੋ, ਜਦੋਂ ਮਹਾਰਾਜ ਨੇ ਆਪਣਾ ਪੰਥ ਪ੍ਰਾਰੰਭ ਕੀਤਾ ਨਾ, ਖਾਲਸਾ ਪੰਥ, ਖਾਲਸਾ ਪੰਥ ਦੀ ਸ਼ੁਰੂਆਤ, ਇਹ ਧਰਮ ਦੀ ਸ਼ੁਰੂਆਤ ਕਾਸ ਤੋਂ ਕੀਤੀ ਹੈ? ਦਇਆ ਤੋਂ। ਜਦੋਂ 1699 ਦੀ ਵਿਸਾਖੀ ਨੂੰ ਸਤਿਗੁਰਾਂ ਨੇ ਕਿਹਾ ਸੀ ਕਿ ਭਾਈ ਸਿੱਖੋ ਸੰਗਤੇ, ਮੈਨੂੰ ਇੱਕ ਸੀਸ ਦੀ ਲੋੜ ਹੈ। ਕੌਣ ਉੱਠਿਆ ਸਭ ਤੋਂ ਪਹਿਲਾਂ? 84,000 ਦਾ ਇਕੱਠ, ਜਿਹੜੇ ਤੋਰੀ ਫੁਲਕੇ ਵਾਲੇ ਸੀ, ਕੇਵਲ ਦਿਖਾਵੇ ਵਾਲੇ ਸੀ, ਜਿਹੜੇ ਲੰਗਰ ਟੈਸਟ ਕਰਨ ਵਾਲੇ ਸੀ। ਸਾਧ ਸੰਗਤ ਜੀ, ਉਹ ਤਾਂ ਜਦੋਂ ਮਹਾਰਾਜ ਨੇ ਤਲਵਾਰ ਹਵਾ ਦੇ ਵਿੱਚ ਘੁਮਾਈ ਆ ਨਾ ਮਿਆਨ ਤੋਂ ਕੱਢ ਕੇ, ਤੇ ਉਹਦੇ ਚੱਪਲਾਂ ਵੀ ਛੱਡ ਕੇ ਭੱਜ ਗਏ ਸੀ। ਆਖੋ ਸਤਨਾਮ। ਜਿਨ੍ਹਾਂ ਦਾ ਪਿਆਰ ਨਹੀਂ ਸੀ ਗੁਰੂ ਨਾਲ, ਕੇਵਲ ਦਿਖਾਵਾ, ਉਹ ਸਾਧ ਸੰਗਤ ਜੀ ਚੱਪਲਾਂ ਛੱਡ ਕੇ ਭੱਜ ਗਏ। ਕਵੀ ਰਾਜ ਕਵੀ ਸੰਤੋਖ ਸਿੰਘ ਜੀ ਨੇ ਇਹ ਬੜੇ ਪਿਆਰ ਦੇ ਨਾਲ ਇਤਿਹਾਸ ਨੂੰ ਬਿਆਨ ਕੀਤਾ, ਲਿਖਿਆ ਉਹਨਾਂ ਨੇ। ਕਹਿੰਦੇ ਜਿਹੜੇ ਭਾਈ ਇਸ ਤਰ੍ਹਾਂ ਦੇ ਲੋਕ ਸੀ ਦਿਖਾਵੇ ਮਾਤਰ, ਉਹ ਤੇ ਨੱਸ ਗਏ ਸੀ। ਪਰ ਸਭ ਤੋਂ ਪਹਿਲਾਂ ਕੌਣ ਉੱਠਿਆ ਉੱਥੇ ਫਿਰ? ਦਇਆ ਰਾਮ। ਉਹ ਕਿੱਡੀ ਵੱਡੀ ਦੂਰ ਅੰਦੇਸ਼ੀ। ਸਭ ਤੋਂ ਪਹਿਲਾਂ ਦਇਆ ਰਾਮ, ਤੇ ਫਿਰ ਦੂਜੀ ਆਵਾਜ਼ ਤੇ ਧਰਮਚੰਦ। ਦਇਆ ਰਾਮ ਨੂੰ ਕਹਿਣਾ ਕੀਤਾ, ਉਹ ਤੇਰਾ ਨਾਂ ਕੀ ਹੈ? ਕਹਿੰਦਾ ਦਇਆ ਰਾਮ। ਕਿੱਥੋਂ ਆਇਆ? ਲਾਹੌਰ ਤੋਂ। ਸਤਿਗੁਰੂ ਕਹਿੰਦੇ ਲਾਹੌਰ ਵਿੱਚ ਕਿੱਥੋਂ ਦਇਆ ਜੰਮ ਪਈ? ਲਾਹੌਰ ਵਿੱਚ ਪੰਜਵੇਂ ਪਾਤਸ਼ਾਹ ਗਏ, ਉਹਨਾਂ ਤੱਤੀਆਂ ਤਵੀਆਂ ਤੇ ਬਿਠਾ ਕੇ ਉਹਨਾਂ ਲੋਕਾਂ ਹਕੂਮਤਾਂ ਨੇ ਉਹਨਾਂ ਸ਼ਹੀਦ ਕਰ ਦਿੱਤਾ। ਮਹਾਰਾਜ ਕਹਿੰਦੇ ਤੇ ਉਹ ਗੱਲ ਹੋ ਗਈ ਜਿਵੇਂ ਕਲਰਾਂ ਦੇ ਵਿੱਚ ਗੁਲਾਬ ਉੱਗ ਪਵੇ। ਕਹਿੰਦੇ ਉਹ ਕਲਰ ਸੀ ਜਿਹੜਾ ਸਾਧ ਸੰਗਤ ਜੀ ਲਾਹੌਰ ਹੈ, ਉੱਥੇ ਕੋਈ ਸਿੱਖ ਗਿਆ, ਸ਼ਹੀਦ ਹੋਣ ਤੋਂ ਬਿਨਾਂ ਉਹਨਾਂ ਮੁੜਨ ਨਹੀਂ ਦਿੱਤਾ। ਕਹਿੰਦੇ ਕਿੱਥੋਂ ਦਇਆ ਜੰਮ ਪਈ ਲਾਹੌਰ ਦੇ ਵਿੱਚ? ਤੇ ਹੱਥ ਜੋੜੇ ਭਾਈ ਦਇਆ ਸਿੰਘ, ਕਹਿੰਦੇ ਸੱਚੇ ਪਾਤਸ਼ਾਹ ਤੁਹਾਡੀਆਂ ਰਹਿਮਤਾਂ ਹੋ ਗਈਆਂ, ਤੁਹਾਡੀਆਂ ਬਖਸ਼ਿਸ਼ਾਂ ਜਿੱਥੇ ਹੋ ਜਾਣ, ਨਜ਼ਰ ਤੁਹਾਡੀ ਜਿੱਥੇ ਹੋ ਜਾਵੇ ਤੇ ਉੱਥੇ ਕਿਉਂ ਨਹੀਂ ਦਇਆ ਆ ਸਕਦੀ। ਕਲਰਾਂ ਦੇ ਵਿੱਚ ਵੀ ਸਤਿਗੁਰਾਂ ਨੇ ਨਜ਼ਰ ਪਾਈ ਤੇ ਸਾਧ ਸੰਗਤ ਜੀ ਉੱਥੇ ਵੀ ਦਇਆ ਜੰਮ ਪਈ। ਫਿਰ ਵੇਖੋ, ਦਇਆ ਚੱਲ ਕੇ ਲਾਹੌਰ ਤੋਂ ਆਈ ਤੇ ਅੱਗੇ ਦਿੱਲੀ ਉੱਤੋਂ ਧਰਮ ਆ ਗਿਆ। ਤੇ ਦੂਸਰੀ ਆਵਾਜ਼ ਮਾਰੀ, ਕਹਿੰਦੇ ਕਿੱਥੋਂ ਆਇਆ? ਦਿੱਲੀ ਤੋਂ। ਮਹਾਰਾਜ ਕਹਿੰਦੇ ਦਿੱਲੀ ਦੇ ਵਿੱਚ ਕਿੱਥੋਂ ਧਰਮੀ ਲੋਕ ਜੰਮ ਪਏ ਆ, ਜਿੱਥੇ ਸਾਡੇ ਪਾਤਸ਼ਾਹ, ਸਾਡੇ ਗੁਰੂ ਪਿਤਾ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਉਹਨਾਂ ਲੋਕਾਂ ਸ਼ਹੀਦ ਕਰ ਦਿੱਤਾ ਔਰੰਗਜ਼ੇਬ ਨੇ। ਦਿੱਲੀ ਦੇ ਲੋਕ ਵੇਖਦੇ ਰਹਿ ਗਏ।
ਕਹਿੰਦੇ ਉੱਥੇ ਕਿੱਥੋਂ ਧਰਮ ਜੰਮ ਪਿਆ? ਕਹਿੰਦੇ ਸੱਚੇ ਪਾਤਸ਼ਾਹ ਤੁਹਾਡੀ ਦਇਆ ਹੋ ਗਈ, ਕਿਰਪਾ ਹੋ ਗਈ, ਨਜ਼ਰ ਹੋ ਗਈ, ਐਸੇ ਅਧਰਮੀ ਲੋਕਾਂ ਵਿੱਚ ਵੀ ਧਰਮ ਆ ਗਿਆ। ਧਰਮ ਚੰਦ ਪੜ੍ਹਦੇ ਹੁੰਦੇ ਨਾ, ਦਇਆ ਚੱਲ ਕੇ ਲਾਹੌਰੋਂ ਆਈ, ਦਿੱਲੀ ਉੱਤੋਂ ਧਰਮ ਆ ਗਿਆ। ਦਇਆ ਚੱਲ ਕੇ ਲਾਹੌਰੋਂ ਆਈ, ਦਿੱਲੀ ਉੱਤੋਂ ਧਰਮ ਆ ਗਿਆ। ਦਇਆ ਬੋਲੋ ਚੱਲ ਕੇ ਲਾਹੌਰੋਂ, ਹਾਂ ਦਿੱਲੀ ਉੱਤੋਂ, ਦਇਆ ਚੱਲ ਕੇ ਲਾਹੌਰੋਂ ਆਈ, ਦਿੱਲੀ ਉੱਤੋਂ ਧਰਮ ਆ ਗਿਆ। ਦਇਆ ਚੱਲ ਕੇ ਲਾਹੌਰੋਂ ਆਈ, ਉਹ ਦਿੱਲੀ ਉੱਤੋਂ ਧਰਮ। ਇਉਂ ਕਰਕੇ ਸਾਧ ਸੰਗਤ ਜੀ ਮਹਾਰਾਜ ਕਹਿੰਦੇ ਦਇਆ ਧਰਮ ਕਾ ਮੂਲ ਹੈ, ਤੁਲਸੀਦਾਸ ਜੀ ਕਹਿ ਰਹੇ ਨੇ। ਇਸ ਕਰਕੇ ਗੁਰਮੁਖ ਪਿਆਰਿਓ, ਦਇਆ ਕਰਨ, ਸਤਿਗੁਰੂ ਜੀ ਬੜੇ ਦਿਆਲੂ ਨੇ, ਦਿਆਲਤਾ ਕਰਨ ਵਾਲੇ ਨੇ। ਦਿਆਲਤਾ ਕਰਕੇ ਕੋਈ ਵੀ ਦੁਖੀ ਆ ਜੇ ਤੇ ਉਹਦਾ ਦੁੱਖ ਹਰ ਲੈਂਦੇ ਨੇ, ਉਹ ਭਾਵੇਂ ਪਾਪੀ ਕਿਉਂ ਨਾ ਹੋਵੇ। ਸਾਧੂ ਸੰਤ ਮਹਾਂਪੁਰਸ਼ ਏਕ ਨਜ਼ਰ ਦੇ ਨਾਲ ਸਾਰਿਆਂ ਨੂੰ ਵੇਖਦੇ ਨੇ, ਉਹਨਾਂ ਦਾ ਕੋਈ ਵਿਰੋਧੀ ਹੋਵੇ, ਸਾਧ ਸੰਗਤ ਜੀ ਕੋਈ ਪਾਪ ਕਰਨ ਵਾਲਾ ਹੋਵੇ ਤੇ ਉਹ ਆ ਕੇ ਚਰਨੀ ਝੁਕ ਜਾਵੇ ਤੇ ਮਹਾਂਪੁਰਸ਼ ਸਾਧੂ ਜਨ ਵੀ ਉਹ ਤੇ ਦਇਆ ਕਰਕੇ ਉਹਦਾ ਦੁੱਖ ਹਰ ਲੈਂਦੇ। ਇਸੇ ਤਰ੍ਹਾਂ ਗੁਰੂ ਸਾਹਿਬ ਖੁਦ ਦਾ ਪਿਛੋਕੜ ਹੈ ਦਇਆ। ਸੋ ਦਇਆ ਬੜੀ ਜ਼ਰੂਰੀ ਹੈ। ਦਇਆ ਕਰਨੰ ਦੁੱਖ ਹਰਣੰ, ਕਿੰਨਾ ਚਾਹੁੰਦੀ ਉਚਰਣੰ ਨਾਮ ਕੀਰਤਨ ਹੈ। ਜਿਹੜੇ ਆਪਣੀ ਰਸਨਾ ਦੁਆਰਾ ਵਾਹਿਗੁਰੂ ਦਾ ਨਾਮ ਉਚਰਦੇ ਨੇ, ਭਾਵ ਜਪਦੇ ਨੇ, ਉਹਦੀ ਕੀਰਤੀ ਕਰਦੇ ਨੇ, ਉਹਨਾਂ ਦੇ ਅੰਦਰ ਇਹ ਸੁਭ ਗੁਣ ਸਾਧ ਸੰਗਤ ਜੀ ਸਹਿਜ ਸੁਤੇ ਆ ਜਾਂਦੇ, ਸਹਿਜ ਸੁਤੇ ਆ ਜਾਂਦੇ ਨੇ। ਸਾਧ ਸੰਗਤ ਜੀ ਵੇਖੋ, ਧੰਨ ਗੁਰੂ ਅਰਜਨ ਦੇਵ ਮਹਾਰਾਜ ਨੂੰ ਗੁਰਮੁਖ ਪਿਆਰਿਓ ਜਹਾਂਗੀਰ ਬਾਦਸ਼ਾਹ ਨੇ ਵੇਖੋ ਸ਼ਹੀਦ ਕਰ ਦਿੱਤਾ, ਤੱਤੀਆਂ ਤਵੀਆਂ ਤੇ ਬਿਠਾ ਕੇ ਲੱਖਾਂ ਤਸੀਹੇ ਦਿੱਤੇ ਆ। ਤੇ ਉਹਦਾ ਹੀ ਸੁਪੁੱਤਰ ਸੀ ਸ਼ਾਹਜਹਾਨ। ਸ਼ਾਹਜਹਾਨ ਦੇ ਅੱਗੇ ਕਈ ਪੁੱਤਰ ਹੋਏ ਨੇ ਤੇ ਜਿਨ੍ਹਾਂ ਵਿੱਚ ਔਰੰਗਜ਼ੇਬ ਬਾਦਸ਼ਾਹ ਹੋਇਆ ਹੈ। ਤੇ ਜਾਂ ਸਾਧ ਸੰਗਤ ਜੀ ਦਾ ਇਹਦਾ ਭਰਾ ਔਰੰਗਜ਼ੇਬ ਦਾ ਸੀ ਦਾਰਾ ਸ਼ਿਕੋਹ। ਸ਼ਾਹਜਹਾਨ ਦਾ ਪੁੱਤਰ ਦਾਰਾ ਸ਼ਿਕੋਹ ਔਰੰਗਜ਼ੇਬ ਦਾ ਭਰਾ। ਔਰੰਗਜ਼ੇਬ ਬਾਦਸ਼ਾਹ ਨੂੰ ਸਾਧ ਸੰਗਤ ਜੀ ਇਹ ਉਸ ਵੇਲੇ ਭਰਮ ਪੈ ਗਿਆ ਕਿ ਜਿਹੜੀ ਬਾਦਸ਼ਾਹੀ ਹੈ, ਜਿਹੜੀ ਰਾਜਧਾਨੀ ਹੈ, ਉਹ ਕਿਤੇ ਮੇਰਾ ਪਿਤਾ ਸ਼ਾਹਜਹਾਨ ਦਾਰਾ ਸ਼ਿਕੋਹ ਨੂੰ ਨਾ ਦੇ ਦੇ। ਵੇਖੋ ਕਿੰਨਾ ਮਨ ਦਾ ਖੋਟਾ ਸੀ ਔਰੰਗਜ਼ੇਬ। ਕਹਿੰਦਾ ਹੋਵੇ ਨਾ ਤਾਂ ਹੋਵੇ, ਮੈਂ ਇਹਨੂੰ ਕਿਸੇ ਨਾ ਕਿਸੇ ਤਰੀਕੇ ਮਾਰ ਦਿਆਂ ਆਪਦੇ ਭਰਾ ਨੂੰ। ਕੀ ਕੀਤਾ?
ਗੱਲ ਚੱਲ ਰਹੀ ਹੈ ਦਇਆ ਦੀ ਵੀ ਗੁਰੂ ਘਰ ਦੇ ਅੰਦਰ ਦਇਆ ਕਿੰਨੀ ਹੈ, ਗੁਰੂ ਕਿਆਂ ਦੇ ਅੰਦਰ ਦਇਆ ਕਿੰਨੀ ਹੈ। ਇੱਥੇ ਭਰਾ ਨੂੰ ਭਰਾ ਮਾਰੀ ਜਾਂਦਾ ਵੇਖੋ, ਜਿਹੜੇ ਇਦਾਂ ਦੇ ਉਹ ਧਰਮੀ ਥੋੜਾ ਹੋ ਸਕਦੇ ਨੇ ਜਿਨ੍ਹਾਂ ਦੇ ਅੰਦਰ ਦਇਆ ਹੀ ਨਹੀਂ ਹੈ। ਕਹਿੰਦੇ ਇਹਦੇ ਅੰਦਰ ਖਿਆਲ ਆਇਆ ਕਿ ਇਹਨੂੰ ਮੈਂ ਮਾਰ ਦਿਆਂ। ਜਿਹੜਾ ਰਸੋਈਆ ਸੀ ਉਹਨੂੰ ਕਹਿੰਦਾ ਵੀ ਜਿੰਨੀ ਮਰਜ਼ੀ ਮਾਇਆ ਲੈ ਲੈ, ਪਰ ਇੱਕ ਕੰਮ ਕਰ ਦੇਈਂ, ਸ਼ੇਰ ਦੀ ਮੁੱਛ ਦਾ ਵਾਲ ਪੱਟ ਕੇ ਲਿਆਈ, ਉਹ ਵਾਲ ਇਹਨੂੰ ਖਾਣੇ ਦੇ ਵਿੱਚ ਦੇਣਾ। ਜਦੋਂ ਇਹ ਖਾਣੇ ਦੇ ਵਿੱਚ ਉਹ ਵਾਲ ਨੂੰ ਛਕ ਜਾਏਗਾ, ਖਾ ਜਾਏਗਾ, ਤੇ ਇਹਨੇ ਆਪੇ ਹੌਲੀ ਹੌਲੀ ਮਰ ਜਾਣਾ, ਕਿਸੇ ਨੂੰ ਸ਼ੱਕ ਸੁਭਾ ਵੀ ਨਹੀਂ ਹੋਣਾ ਵੀ ਇਹ ਕਿਉਂ ਮਰਿਆ। ਕਹਿੰਦੇ ਜੀ ਠੀਕ ਹੈ। ਉਹ ਰਸੋਈਏ ਨੇ ਇਸੇ ਤਰ੍ਹਾਂ ਕੀਤਾ, ਦਾਰਾ ਸ਼ਿਕੋਹ ਨੂੰ ਸਾਧ ਸੰਗਤ ਜੀ ਸ਼ੇਰ ਦੀ ਮੁੱਛ ਦਾ ਵਾਲ ਦੇਤਾ ਸੀ ਖਾਣੇ 'ਚ ਪਾ ਕੇ। ਉਹ ਜਦੋਂ ਸੱਤਵਾਂ ਕੁ ਦਿਨ ਹੋ ਗਿਆ ਤੇ ਬਿਲਕੁਲ ਘਟ ਗਿਆ ਸੀ ਸਰੀਰ, ਘਾਟੇ ਜਿਹੇ ਦਾ ਰਹਿ ਗਿਆ ਸੀ, ਐ ਸੁੱਕ ਗਿਆ ਸੀ, ਦਿਨੋਂ ਦਿਨ ਸੁੱਕਦਾ ਜਾਂਦਾ ਸੀ। ਸਾਧ ਸੰਗਤ ਜੀ ਜਦੋਂ ਪਤਾ ਲੱਗਿਆ ਦਾਰਾ ਸ਼ਿਕੋਹ ਵਾਹਿਗੁਰੂ ਸ਼ਾਹਜਹਾਨ ਨੂੰ, ਉਹ ਕਹਿਣ ਲੱਗਿਆ ਮੇਰੇ ਪੁੱਤਰ ਨੂੰ ਕੀ ਹੋ ਗਿਆ? ਉਹਨੇ ਬੜੇ ਵੈਦ ਹਕੀਮ ਸੱਦੇ, ਸਾਰਿਆਂ ਨੇ ਆਪਣੀ ਆਪਣੀ ਦਵਾ ਬੂਟੀ ਕੀਤੀ। ਸਾਧ ਸੰਗਤ ਜੀ ਸਾਰਿਆਂ ਨੇ ਬੜੀ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਪਰ ਇਲਾਜ ਨਾ ਕਿਤੋਂ ਹੋਇਆ। ਐ ਬਿਲਕੁਲ ਦਾਰਾ ਸ਼ਿਕੋਹ ਡੱਕੇ ਵਰਗਾ ਹੋ ਗਿਆ, ਤੁਰਿਆ ਨਹੀਂ ਜਾਂਦਾ, ਇੰਨਾ ਕਮਜ਼ੋਰ ਹੋ ਗਿਆ, ਮੰਜੇ 'ਚ ਪੈ ਗਿਆ। ਸਾਧ ਸੰਗਤ ਜੀ ਉਸ ਵੇਲੇ ਵੈਦ ਹਕੀਮਾਂ ਨੂੰ ਪੁੱਛਦੇ ਨੇ, ਓਏ ਤੁਹਾਡੇ ਕੋਲੇ ਕੋਈ ਇਲਾਜ ਹੈਗਾ? ਜੇ ਹੈਗਾ ਤਾਂ ਦੱਸੋ, ਨਹੀਂ ਮੇਰਾ ਪੁੱਤਰ ਦਿਨੋਂ ਦਿਨ ਖਤਮ ਹੁੰਦਾ ਜਾਂਦਾ ਹੈ। ਤੇ ਸਾਧ ਸੰਗਤ ਜੀ ਫਿਰ ਇੱਕ ਵੈਦ ਹਕੀਮ ਸਤਿਗੁਰਾਂ ਦਾ ਸ਼ਰਧਾਲੂ ਵੀ ਬੈਠਾ ਸੀ ਵਿੱਚ, ਉਹਨੇ ਕਿਹਾ, ਸ਼ਰਧਾ ਰੱਖਣ ਵਾਲਾ ਸੀ, ਕਹਿੰਦਾ ਵਾਹਿਗੁਰੂ ਜੀ ਕਹਿਣ ਲੱਗਿਆ ਸ਼ਾਹਜਹਾਨ ਸਾਡੀਆਂ ਬੂਟੀਆਂ ਹੁਣ ਕੰਮ ਨਹੀਂ ਕਰਦੀਆਂ, ਇੱਕ ਬੂਟੀ ਇੱਕ ਦਵਾ ਤੈਨੂੰ ਦੱਸਦੇ ਆਂ, ਇੱਕ ਤਾਂ ਸੁੱਚਾ ਮੋਤੀ ਫਲਾਨੀ ਕਿਸਮ ਦਾ, ਇੱਕ ਹਰੜ ਵੱਡੀ ਫਲਾਨੀ ਕਿਸਮ ਦੀ ਫਲਾਨੀ ਬਨਸਪਤੀ ਤੇ ਲੱਗੀ ਹੋਵੇ। ਉਹ ਸਾਰਾ ਕੁਝ ਦੱਸਿਆ। ਜਦੋਂ ਕਹਿੰਦੇ ਫਿਰ ਲੈ ਕੇ ਆਓ, ਜਿੰਨੀ ਨਗਦੀ ਚਾਹੀਦੀ ਹੈ ਲੈ ਜਾਓ। ਉਹ ਕਹਿੰਦੇ ਮਹਾਰਾਜ ਇਦਾਂ ਨਹੀਂ ਮਿਲਣੀ, ਉਹ ਮਿਲੇਗੀ ਸੱਚੇ ਪਾਤਸ਼ਾਹ ਦੇ ਕੋਲੋਂ। ਉਸ ਵੇਲੇ ਸੱਚੇ ਪਾਤਸ਼ਾਹ ਗੁਰਤਾ ਗੱਦੀ ਤੇ ਕੌਣ ਸੀ? ਸੱਤਵੇਂ ਪਾਤਸ਼ਾਹ ਧੰਨ ਗੁਰੂ ਹਰਰਾਏ ਸਾਹਿਬ। ਕਹਿੰਦੇ ਜੀ ਉਹ ਕੀਰਤਪੁਰ ਸਾਹਿਬ ਦੀ ਧਰਤੀ ਤੇ ਰਹਿ ਰਹੇ ਨੇ।
ਗੁਰਤਾ ਗੱਦੀ ਤੇ ਵਿਰਾਜਮਾਨ ਹੈ ਸੱਤਵੇਂ ਪਾਤਸ਼ਾਹ। ਇਸ ਕਰਕੇ ਉਹਨਾਂ ਦੇ ਬਾਗ ਦੇ ਵਿੱਚ ਬੜੀਆਂ ਜੜੀਆਂ ਬੂਟੀਆਂ ਲਾਈਆਂ ਨੇ। ਜਿੱਥੇ ਅੱਜ ਗੁਰਦੁਆਰਾ ਬਾਗ ਸਾਹਿਬ ਬਣਿਆ ਨਾ, ਕੀਰਤਪੁਰ ਸਾਹਿਬ ਤੁਸੀਂ ਜਾਂਦੇ ਹੋ, ਉੱਥੇ ਬਾਗ ਹੁੰਦਾ ਸੀ, ਬੜੇ ਬੇਸ਼ੁਮਾਰ ਔਰ ਸਾਧ ਸੰਗਤ ਜੀ ਬੜੀਆਂ ਕਿਸਮਾਂ ਦੀਆਂ ਜੜੀਆਂ ਬੂਟੀਆਂ ਜਿਹੜੀਆਂ ਉਸ ਬਾਗ ਦੇ ਅੰਦਰ ਹੁੰਦੀਆਂ ਸੀ। ਸਤਿਗੁਰੂ ਜਿੱਥੇ ਦਇਆ ਕਰਦੇ ਸਾਧ ਸੰਗਤ ਜੀ ਆਪਣੀ ਦਿਆਲਤਾ ਦੇ ਨਾਲ ਦੁੱਖ ਹਰ ਲੈਂਦੇ ਸੀ ਤੇ ਨਾਲ ਨਾਲ ਜੜੀ ਬੂਟੀ ਦਵਾਈ ਬੂਟੀ ਵੀ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਰਿਆ ਕਰਦੇ ਸੀ। ਨਾਲ ਦਵਾਈ ਤੇ ਨਾਲ ਦੁਆ, ਦੋਨੇ ਚੀਜ਼ਾਂ। ਤੇ ਇਸ ਤਰ੍ਹਾਂ ਸਾਧ ਸੰਗਤ ਜੀ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦਾ ਇਹ ਨਿਯਮ ਸੀ, ਕੋਈ ਵੀ ਆ ਜਾਂਦਾ ਉਹਨੂੰ ਦਵਾਈ ਦੇਣੀ, ਨਾਲ ਦੁਆ ਦੇਣੀ, ਚੜ੍ਹਦੀ ਕਲਾ ਹੋ ਜਾਂਦੀ ਸੀ। ਇਸੇ ਤਰ੍ਹਾਂ ਹੀ ਹੁਣ ਜਦੋਂ ਸ਼ਾਹਜਹਾਨ ਨੂੰ ਆਖਿਆ ਵੀ ਜੇ ਭਲਾ ਹੋਣਾ ਤਾਂ ਉੱਥੋਂ ਹੋਣਾ, ਇਹਦੇ ਅੰਦਰ ਹੁਣ ਉਸੇ ਵੇਲੇ ਖਿਆਲ ਆਇਆ ਵੀ ਸਾਡੇ ਵੱਡ ਵਡੇਰਿਆਂ ਨੇ ਤਾਂ ਗੁਰੂ ਘਰ ਤੇ ਜ਼ੁਲਮ ਬੜੇ ਕੀਤੇ ਨੇ। ਮੇਰੇ ਪਿਤਾ ਜੀ ਜਹਾਂਗੀਰ ਬਾਦਸ਼ਾਹ ਨੇ ਪੰਜਵੇਂ ਪਾਤਸ਼ਾਹ ਨੂੰ ਸ਼ਹੀਦ ਕੀਤਾ, ਪਹਿਲਾਂ ਤੋਂ ਗੁਰੂ ਘਰ ਦੇ ਨਾਲ ਸਾਡੀ ਹਕੂਮਤ ਦੀ ਟੱਕਰ ਰਹੀ ਹੈ, ਮੈਂ ਵੀ ਟੱਕਰ ਲੈਂਦਾ ਰਿਹਾ, ਕਿਹੜੇ ਮੂੰਹ ਨਾਲ ਜਾਵਾਂ ਉੱਥੇ? ਵੈਦ ਹਕੀਮ ਕਹਿਣ ਲੱਗੇ, ਮਹਾਰਾਜ ਜਿਹੜਾ ਗੁਰੂ ਘਰ ਆ ਨਾ, ਸਤਿਗੁਰੂ ਨੇ ਜਿਹੜੇ, ਉਹ ਹਮੇਸ਼ਾ ਹੀ ਦਇਆਵਾਨ ਹੈ। ਜਦੋਂ ਉਹਨਾਂ ਦੇ ਚਰਨਾਂ ਵਿੱਚ ਕੋਈ ਝੁਕ ਕੇ ਜਾਂਦਾ, ਕਿੱਡਾ ਹੀ ਪਾਪੀ ਹੋਵੇ, ਸਤਿਗੁਰੂ ਨੂੰ ਕੰਠ ਨਾਲ ਲਾ ਲੈਂਦੇ। ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਧਾ। ਬਿਰਦ ਬਾਣੇ ਤੋਂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਲਾਜ ਰੱਖਦੇ ਨੇ ਆਪਣੇ ਪਿਆਰਿਆਂ ਦੀ। ਇਸ ਕਰਕੇ ਤੁਸੀਂ ਜਾਓ, ਇਹ ਵਹਿਮ ਭਰਮ ਕੱਢ ਜੋ ਅੰਦਰੋਂ, ਅਸੀਂ ਗੁਰੂ ਘਰ ਦੇ ਵਿਰੋਧੀ ਰਹੇ ਹਾਂ। ਕਹਿੰਦੇ ਤੁਸੀਂ ਜਾਓ, ਗੁਰੂ ਕੇ ਚਰਨਾਂ 'ਚ ਜਾ ਕੇ ਬੇਨਤੀ ਕਰ ਦਿਓ। ਕਹਿੰਦੇ ਸਤ ਵਚਨ। ਹੁਣ ਦੁਖੀ ਸੀ, ਦੁਖੀ ਬੰਦਾ ਕਿੱਥੇ ਕਿੱਥੇ ਨਹੀਂ ਜਾਂਦਾ, ਦੁੱਖ ਹੈ। ਤੇ ਸਾਧ ਸੰਗਤ ਜੀ ਹੁਣ ਅਸਲੀ ਜਗ੍ਹਾ ਤੇ ਆ ਗਏ ਨਾ, ਗੁਰੂ ਘਰ ਆ ਗਏ ਨੇ। ਦੱਸ ਪਈ ਸ਼ਰਧਾ ਨਾਲ ਮਨ ਸੱਚਾ ਲੈ ਕੇ, ਸੱਚੀ ਸ਼ਰਧਾ ਲੈ ਕੇ ਆਇਆ ਏ ਸ਼ਾਹਜਹਾਨ ਬਾਦਸ਼ਾਹ। ਸਾਧ ਸੰਗਤ ਜੀ ਉਹਨੇ ਬੜੀ ਸ਼ਰਧਾ ਦੇ ਨਾਲ ਆਪਣੇ ਜਿਹੜੇ ਨੌਕਰ ਭੇਜੇ, ਉਹਨਾਂ ਨੂੰ ਸਮਝਾ ਕੇ ਭੇਜਿਆ, ਸ਼ਾਹੀ ਖਜ਼ਾਨੇ ਵਿੱਚੋਂ ਨਗਦੀ ਮਾਇਆ ਆਦਿਕ ਦਿੱਤੀ ਤੇ ਜਾ ਕੇ ਗੁਰੂ ਚਰਨਾਂ ਦੇ ਵਿੱਚ ਆ ਹਰਜਾਨੇ ਰੱਖੋ ਭਾਈ, ਸ਼ਰਧਾ ਭਾਵਨਾ ਦੇ ਨਾਲ ਸਾਡੇ ਬੰਨੀਓ ਬੇਨਤੀ ਕਰੋ।
ਰੋਗ ਦੱਸੋ ਜਾ ਕੇ। ਇਸੇ ਤਰ੍ਹਾਂ ਹੋਇਆ। ਫਿਰ ਸਾਧ ਸੰਗਤ ਜੀ ਗਏ, ਉਹਨਾਂ ਜਾ ਕੇ ਸੱਤਵੇਂ ਪਾਤਸ਼ਾਹ ਦੇ ਚਰਨਾਂ 'ਚ ਨਮਸਕਾਰਾਂ ਕੀਤੀਆਂ ਤੇ ਸਾਧ ਸੰਗਤ ਜੀ ਉਸ ਵੇਲੇ ਦਾਰਾ ਸ਼ਿਕੋਹ ਨੂੰ ਚੈੱਕਅਪ ਕਰਾਇਆ ਸਤਿਗੁਰੂ ਸੱਚੇ ਪਾਤਸ਼ਾਹ ਜੀ ਤੋਂ, ਤੇ ਮਹਾਰਾਜ ਨੇ ਜਿਵੇਂ ਜਿਵੇਂ ਰੋਗ ਦੱਸਦੇ ਨੇ ਸਤਿਗੁਰੂ ਸੱਚੇ ਪਾਤਸ਼ਾਹ ਉੱਤੇ ਨਜ਼ਰ ਕਰ ਰਹੇ ਨੇ, ਗੁਰਾਂ ਨੇ ਨਜ਼ਰ ਕੀਤੀ ਤੇ ਨਾਲ ਆਪਣੇ ਸ਼ਾਹੀ ਖਜ਼ਾਨਿਆਂ ਦੇ ਅੰਦਰੋਂ ਸਾਧ ਸੰਗਤ ਜੀ ਉਹ ਇੱਕ ਹਰੜ, ਇੱਕ ਸੁੱਚਾ ਮੋਤੀ, ਉਹ ਚੀਜ਼ ਦਿੱਤੀ। ਇਸ ਤਰ੍ਹਾਂ ਰਗੜ ਕੇ ਇਸ ਚੀਜ਼ ਨੂੰ, ਇਹਨੂੰ ਛਕਾਣਾ, ਜਿਵੇਂ ਜਿਵੇਂ ਛਕਾਓਗੇ ਉਹ ਜਿਹੜਾ ਵਾਲ ਸ਼ੇਰ ਦੀ ਮੁੱਛ ਦਾ ਇਹਦੇ ਦਿਲ ਦੇ ਨਾਲ ਲੱਗ ਚੁੱਕਿਆ, ਉਹ ਆਪੇ ਹੌਲੀ ਹੌਲੀ ਬਾਹਰ ਆ ਜਾਏਗਾ। ਸਤਿਗੁਰਾਂ ਨੇ ਦੇਖੋ ਕਿੰਨੀ ਦਿਆਲਤਾ ਕੀਤੀ। ਇਹ ਨਹੀਂ ਕਿਹਾ ਤੁਹਾਡੇ ਵੱਡ ਵਡੇਰਿਆਂ ਨੇ ਸਾਡੇ ਵੱਡਿਆਂ ਤੇ ਬੜੇ ਜ਼ੁਲਮ ਕੀਤੇ ਨੇ, ਨਹੀਂ ਤੇ ਛੋਟੀ ਜਿਹੀ ਗੱਲ ਹੋਵੇ ਅਗਲਾ ਆਪਣੇ ਅੰਦਰ ਰੱਖਦਾ, ਪਰ ਨਾ, ਜਿੱਥੇ ਦਇਆ ਹੈ ਸਾਧ ਸੰਗਤ ਜੀ ਉੱਥੇ ਇਹ ਚੀਜ਼ਾਂ ਵਿਰੋਧਤਾ ਵਾਲੀਆਂ ਕਦੇ ਪੈਦਾ ਹੀ ਨਹੀਂ ਹੁੰਦੀਆਂ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਫਿਰ ਨਾਲ ਦੁਆ ਦਿੱਤੀ, ਜਿੱਥੇ ਦਵਾਈ ਉੱਥੇ ਦੁਆ। ਕਹਿੰਦੇ ਜਾਓ ਚਲੇ ਜਾਓ, ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਇਹ ਤਾਂ ਜਮਾਂ ਦੀਆਂ ਫਾਹੀਆਂ ਕੱਟ ਦਿੰਦੇ ਨੇ ਗੁਰੂ, ਐਨੇ ਦਿਆਲੂ ਨੇ, ਦਿਆਲਤਾ ਕਰਨ ਵਾਲੇ ਨੇ, ਤੇ ਸਰੀਰ ਦੇ ਦੁੱਖ ਤਾਂ ਹਰ ਹੀ ਲੈਣੇ ਆ, ਤਾਂ ਕੋਈ ਵੱਡੀ ਗੱਲ ਨਹੀਂ ਹੈ। ਪਰ ਕੋਈ ਸੱਚੀ ਸ਼ਰਧਾ ਸੱਚਾ ਮਨ ਲੈ ਕੇ ਆਵੇ ਭਾਈ। ਤਿਸ ਸਾਹਿਬ ਕੀ ਟੇਕ ਨਾਨਕ ਮਨੈ ਮਾਹੇ, ਜਿਸ ਸਿਮਰਤ ਸੁਖ ਹੋਏ ਸਗਲੇ ਦੁਖ ਜਾਹੇ। ਸੱਚੇ ਪਾਤਸ਼ਾਹ ਦੀ ਕੋਈ ਟੇਕ ਲੈ ਕੇ ਆਵੇ, ਸੱਚੇ ਮਨ ਦੇ ਨਾਲ, ਭਰੋਸੇ ਵਿਸ਼ਵਾਸ ਦੇ ਨਾਲ ਜਦੋਂ ਕੋਈ ਆਵੇਗਾ ਤੇ ਉਹਦੇ ਸਾਰੇ ਦੁੱਖ ਸਤਿਗੁਰੂ ਜੀ ਹਰ ਲੈਂਦੇ ਨੇ। ਇਸ ਤਰ੍ਹਾਂ ਉਹੀ ਦਾਰਾ ਸ਼ਿਕੋਹ ਜਿਹੜਾ ਐ ਸੀ ਵੀ ਹੁਣ ਵੀ ਮਰਦਾ, ਹੁਣ ਵੀ ਮਰਦਾ, ਜਦੋਂ ਸਤਿਗੁਰਾਂ ਦੀ ਦਵਾਈ ਅੰਦਰ ਚਲੀ ਗਈ ਤੇ ਨਾਲ ਸਤਿਗੁਰਾਂ ਨੇ ਦੁਆ ਦਿੱਤੀ ਤੇ ਗੁਰਮੁਖ ਪਿਆਰੇ ਉਹੀ ਦਾਰਾ ਸ਼ਿਕੋਹ ਫਿਰ ਬੜਾ ਚਿਰ ਉਹ ਜੀਆ, ਉਹਨੂੰ ਕੋਈ ਮਾਰ ਵੀ ਨਹੀਂ ਸਕਿਆ। ਤੇ ਸਾਧ ਸੰਗਤ ਜੀ ਔਰ ਫਕੀਰ ਬਣ ਕੇ ਉਹਨੇ ਜ਼ਿੰਦਗੀ ਆਪਣੀ ਲੰਘਾਈ ਹੈ। ਗੁਰਾਂ ਦਾ ਮੁਰੀਦ ਬਣ ਗਿਆ ਸੀ, ਗੁਰੂ ਘਰ ਦਾ ਸ਼ਰਧਾਲੂ ਬਣ ਗਿਆ ਸੀ, ਫਕੀਰ ਬਣ ਗਿਆ ਸੀ, ਦੁਨੀਆ ਤੋਂ ਉਪਰਾਮ ਹੋ ਗਿਆ ਸੀ। ਦਾਰਾ ਸ਼ਿਕੋਹ ਬੜਾ ਵੱਡਾ ਫਕੀਰ ਹੋਇਆ ਤੇ ਜਾਮਾ ਮਸਜਿਦ ਦੇ ਵਿੱਚ ਅੰਤ ਨੂੰ ਫੇਰ ਉਹਨੂੰ ਕਤਲ ਕੀਤਾ ਗਿਆ ਸੀ। ਸਾਧ ਸੰਗਤ ਜੀ ਇਹਨਾਂ ਦੇ ਬਣੀਓ ਹੀ, ਇਹਦੇ ਭਰਾ ਬਣੀਓ, ਔਰੰਗਜ਼ੇਬ ਬਣੀ ਅੰਤ ਨੂੰ। ਪਰ ਉਹ ਬੜਾ ਚਿਰ ਉਸ ਵੇਲੇ ਜੀਆ ਸੀ, ਉਹਦਾ ਦੁੱਖ ਜਿਹੜਾ ਹਰ ਲਿਆ ਸੀ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ। ਸੋ ਕਹਿਣ ਤੋਂ ਮੁਰਾਦ ਹੈ ਸਤਿਗੁਰੂ ਇੰਨੇ ਦਇਆਵਾਨ ਨੇ, ਕੋਈ ਵਿਰੋਧੀ ਪਾਪੀ ਵੀ ਆ ਜਾਵੇ ਉਹ ਤੇ ਵੀ ਸਤਿਗੁਰੂ ਜੀ ਦਿਆਲਤਾ ਕਰਕੇ ਉਹਨੂੰ ਬਖਸ਼ ਦਿੰਦੇ ਨੇ, ਦੁੱਖ ਹਰ ਲੈਂਦੇ ਨੇ। ਦਇਆ ਕਰਨੰ ਦੁੱਖ ਹਰਣੰ ਕੌਣ ਉਚਰਣੰ ਨਾਮ ਕੀਰਤਨ ਹੈ। ਜਿਹੜੇ ਗੁਰੂ ਦੀ ਕੀਰਤੀ ਕਰਦੇ ਆ, ਰਸਨਾ ਦੁਆਰਾ ਵਾਹਿਗੁਰੂ ਜੀ ਦਾ ਭਜਨ ਕਰਦੇ ਨੇ। ਦਇਆਲ ਪੁਰਖ ਭਗਵਾਨ ਹੈ, ਨਾਨਕ ਲਿਪਤ ਨਾ ਮਾਇਆ।
ਜਿੱਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦਿਆਲੂ ਹੋ ਜਾਂਦੇ ਆ, ਉਹ ਪੁਰਖ ਜਿਹੜਾ ਹੈ, ਉਹ ਭਗਵਾਨ ਜਿਹੜਾ ਹੈ ਵਾਹਿਗੁਰੂ ਸੱਚੇ ਪਾਤਸ਼ਾਹ, ਤੇ ਨਾਨਕ ਲਿਪਤ ਨਾ ਮਾਇਆ, ਉਹ ਲੋਕ।